ਤੂੰ ਤਾਂ ਕੀਤੀ ਸਾਡੇ ਨਾਲ ਸ਼ਰੀਕਾਂ ਵਾਲੜੀ, ਖੜਾ ਹਰਿਆਣਾ ਨਾਲ ਵੀਰ ਬਣ ਕੇ। ਸਾਨੂੰ ਹਰਿਆਣੇ ਵਾਲੇ ਵੀਰ ਬਹੁਤ ਮਿਲੇ, ਉਹਨਾਂ ਲੋਕਾਂ ਨੇ ਬੜਾ ਪਿਆਰ ਦਿੱਤਾ ਤੇ ਕੋਈ ਸ਼ੱਕ ਨਹੀਂ, ਉਹਨਾਂ ਲੋਕਾਂ ਨੇ ਬਹੁਤ ਵੱਡੇ ਲੈਵਲ ਤੇ ਹੈਲਪ ਕੀਤੀ ਪੰਜਾਬੀਆਂ ਦੀ, ਪੰਜਾਬ ਵਾਲਿਆਂ ਦੀ।
ਇਹ ਜਿਹੜੀਆਂ ਔਰਤਾਂ ਨੇ, ਕਿਸਾਨ ਨੇ, ਇਹ ਸਾਰੇ ਇੱਥੇ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਜੋ ਆਏ ਨੇ ਪੰਜਾਬ ਤੋਂ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ, ਉਹਨਾਂ ਦੇ ਲਈ ਇੱਥੇ ਖਾਣਾ ਪਕਾ ਰਹੇ ਨੇ।
ਪੰਜਾਬ ਹਰਿਆਣੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
SYL का जो मुद्दा है ना, वो तो हमारा बड़े भाई का छोटे भाई का हम आप ले लेंगे, पहले ये कानून तो वापस करो, ये क्यों बीच में उठा रहे हो?
ਹਰਿਆਣਾ ਸਾਨੂੰ ਛੋਟੇ ਭਰਾ ਦੀ ਤਰ੍ਹਾਂ ਸਪੋਰਟ ਕਰ ਰਿਹਾ ਸੀ, ਪੰਜਾਬ ਨੂੰ ਵੱਡਾ ਭਰਾ ਸਮਝ ਰਿਹਾ।
ਇੱਕ ਹੋਈਏ, ਪੰਜਾਬ ਹਰਿਆਣਾ ਜਿੰਦਾਬਾਦ।
छोटे ਭਰਾ हैं इनके, पंजाब के छोटे ਭਰਾ। हमारा कर्तव्य बना था इनका बंदोबस्त करा, रोटी पानी का सारा बंदोबस्त।
ਮੇਰਾ ਛੋਟਾ ਭਾਈ ਹੈ। ਪੰਜਾਬ ਤੇ ਹਰਿਆਣੇ 'ਚ ਕੋਈ ਫਰਕ ਨਹੀਂ, ਕੋਈ SYL ਦਾ ਸੁੱਦਾ ਨਹੀਂ ਹੈਗਾ ਤੇ ਅਸੀਂ ਆਪ ਦਾ ਪਾਣੀ ਅਸੀਂ ਆਪ ਵੰਡ ਲਾਂਗੇ, ਸਾਨੂੰ ਕੋਈ ਲੋੜ ਨਹੀਂ ਹੈਗੀ ਇਹਨਾਂ ਦੀ ਸਿਆਸਤ 'ਚ ਆਉਣ ਦੀ, ਹਨਾ। ਅਸੀਂ ਦੋਏ ਭਾਈ ਆਂ, ਦੋ ਭਾਈ ਇੱਕ ਵੱਟ ਪਿੱਛੇ ਮਰਦੇ ਵੀ ਨੇ ਤੇ ਇੱਕ ਵੱਟ ਪਿੱਛੇ ਸਾਂਝੇ ਵੀ ਹੁੰਦੇ ਨੇ, ਹਨਾ।
ਤੂੰ ਤਾਂ ਕੀਤੀ ਸਾਡੇ ਨਾਲ ਸ਼ਰੀਕਾਂ ਵਾਲੜੀ, ਖੜਾ ਹਰਿਆਣਾ ਨਾਲ ਵੀਰ ਬਣ ਕੇ।
ਪ੍ਰਾਹੁਣਚਾਰੀ ਸਾਡੇ ਕਲਚਰ ਦੇ ਵਿੱਚ ਹੈ, ਫਿਰ ਚਾਹੇ ਪੰਜਾਬ ਹੋਵੇ ਜਾਂ ਹਰਿਆਣਾ। ਜਿਹੜੇ ਕਿਸਾਨ ਅੱਜ ਕੂਚ ਕਰਨ ਲਈ ਦਿੱਲੀ ਵੱਲ ਨੂੰ ਵਧੇ ਸੀਗੇ, ਉਹਨਾਂ ਦਾ ਖਿੜੇ ਮੱਥੇ ਹਰਿਆਣਾ ਦੇ ਕਿਸਾਨਾਂ ਨੇ ਸਵਾਗਤ ਕੀਤਾ ਅਤੇ ਉਹਨਾਂ ਦੇ ਲਈ ਰਹਿਣ ਖਾਣ ਪੀਣ ਦਾ ਸਾਰਾ ਬੰਦੋਬਸਤ ਹਰਿਆਣਾ ਦੇ ਕਿਸਾਨਾਂ ਨੇ ਕੀਤਾ। ਔਰ ਇਸ ਸਾਈਡ ਤੁਹਾਨੂੰ ਦਿਖਾਈਏ ਕਿ ਜਿਹੜੇ ਹਰਿਆਣਾ ਦੇ ਕਿਸਾਨ ਨੇ, ਉਹਨਾਂ ਨੇ ਆਪਣੇ ਪੰਜਾਬ ਦੇ ਜਿਹੜੇ ਭਰਾ ਨੇ ਉਹਨਾਂ ਦੇ ਲਈ ਇੱਥੇ ਕਿਸ ਤਰ੍ਹਾਂ ਨਾਲ ਬੰਦੋਬਸਤ ਕੀਤੇ ਨੇ। ਖਾਣ ਪੀਣ ਦਾ ਸਾਰਾ ਜਿਹੜਾ ਹੈ ਇਸ ਇੱਕ ਸਕੂਲ ਦੇ ਵਿੱਚ ਇੰਤਜ਼ਾਮ ਕੀਤਾ ਗਿਆ ਹੈ। ਔਰ ਇਸ ਸਾਈਡ ਇਹ ਜਿਹੜੀਆਂ ਔਰਤਾਂ ਨੇ, ਕਿਸਾਨ ਨੇ, ਇਹ ਸਾਰੇ ਇੱਥੇ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਜੋ ਆਏ ਨੇ ਪੰਜਾਬ ਤੋਂ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ, ਉਹਨਾਂ ਦੇ ਲਈ ਇੱਥੇ ਖਾਣਾ ਪਕਾ ਰਹੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਢੰਗ ਨਾਲ, ਜਿਵੇਂ ਕਿ ਇੱਕ ਸਾਡੇ ਪੁਰਾਣੇ ਸਮੇਂ ਦੇ ਵਿੱਚ ਜਦੋਂ ਕੋਈ ਪ੍ਰਾਹੁਣੇ ਹੁੰਦੇ ਸੀ, ਵਿਆਹ ਸ਼ਾਦੀ ਹੁੰਦੀ ਸੀ, ਤਾਂ ਇਸ ਢੰਗ ਨਾਲ ਜਿਹੜਾ ਇਸ ਪੱਧਰ ਦੇ ਉੱਤੇ ਲੋਕ ਜਿਹੜੇ ਇਕੱਠੇ ਮਿਲ ਕੇ ਰੋਟੀ ਬਣਾਉਂਦੇ ਸੀ, ਉਹਨਾਂ ਦੀ ਪ੍ਰਾਹੁਣਚਾਰੀ, ਉਹਨਾਂ ਦੀ ਸੇਵਾ ਕਰਦੇ ਸੀ। ਐਸਾ ਹੀ ਮਾਹੌਲ ਕੁਝ ਇੱਥੇ ਵੇਖਣ ਨੂੰ ਮਿਲ ਰਿਹਾ ਹੈ ਕਿ ਇੱਕ ਜਿਹੜਾ ਹੈ ਕਿ ਲੋਕ ਜਿਹੜੇ ਵੱਡੀ ਗਿਣਤੀ ਦੇ ਵਿੱਚ ਸਭ ਦੇ ਲਈ ਖਾਣਾ ਬਣਾ ਰਹੇ ਨੇ। ਭਾਈਚਾਰਾ ਜਿਹੜਾ ਇੱਕ ਜਿਹੜੀ ਏਕਤਾ ਹੈ, ਉਹ ਸਾਂਝ ਹੈ, ਉਸ ਚੀਜ਼ ਨੂੰ ਉਹ ਵਿਖਾ ਰਹੇ ਨੇ। ਔਰ ਇਹ ਮੇਰੇ ਖਿਆਲ ਨਾਲ ਇੱਥੇ ਟੈਂਟ ਲਗਾ ਕੇ ਉਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੰਗਰ ਹੈ ਉਹ ਤਿਆਰ ਕੀਤਾ ਹੈ। ਅੱਜ ਰਾਤ ਜਿਹੜੇ ਕਿਸਾਨ ਦਿੱਲੀ ਵੱਲ ਨੂੰ ਜਾ ਰਹੇ ਨੇ, ਉਹ ਅੱਜ ਰਾਤ ਇੱਥੇ ਇਸ ਸਕੂਲ ਦੇ ਵਿੱਚ ਹੀ, ਜਿਹੜਾ ਇਹ ਜ਼ੈਂਦ ਪਿੰਡ ਦੇ ਵਿੱਚ ਹੈ, ਇਸ ਦੇ ਵਿੱਚ ਹੀ ਰੁਕਣਗੇ। ਔਰ ਇਹ ਤੁਸੀਂ ਦੇਖ ਸਕਦੇ ਹੋ ਫੁਲਕੇ ਪਕਾ ਰਹੇ ਨੇ ਜਿਹੜੇ ਲੋਕ ਪੰਜਾਬ ਦੇ ਕਿਸਾਨਾਂ ਦੇ ਲਈ। ਇਹ ਫੁਲਕੇ ਉਹਨਾਂ ਲੋਕਾਂ ਲਈ ਨੇ ਜੋ ਪੰਜਾਬ ਤੋਂ ਦਿੱਲੀ ਵੱਲ ਨੂੰ ਕੂਚ ਕਰਨ ਲਈ ਆਏ ਨੇ।
ਔਰ ਉਹਨਾਂ ਨੇ ਅੱਜ ਰਾਤ ਇੱਥੇ ਹੀ ਜ਼ੈਂਦ ਪਿੰਡ, ਜਿਹੜਾ ਹਰਿਆਣਾ ਦੇ ਵਿੱਚ ਹੈ, ਕੋਈ ਇਹ ਜੀਂਦ ਤੋਂ 12-13 ਕਿਲੋਮੀਟਰ ਪਹਿਲੇ ਹੀ ਹੈ, ਉੱਥੇ ਇਹ ਸਾਰਾ ਇਹਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ। ਕਿਸਾਨ ਅੱਜ ਰਾਤ ਇੱਥੇ ਹੀ ਰੁਕਣਗੇ। ਮਹਿਲਾਵਾਂ ਵੀ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਅੰਦੋਲਨ 'ਚ ਸ਼ਾਮਲ ਹੋਈਆਂ ਨੇ, ਉਹ ਮਹਿਲਾਵਾਂ ਵੀ ਇੱਥੇ ਰੁਕਣਗੀਆਂ। ਔਰ ਇਹ ਸਾਡੀਆਂ ਬਜ਼ੁਰਗ ਮਾਵਾਂ ਭੈਣਾਂ ਜਿਹੜੀਆਂ ਨੇ, ਇਹ ਇੱਥੇ ਜਿਹੜੀ ਰੋਟੀ ਬਣਾ ਰਹੇ ਨੇ ਇਹ ਕਿਸਾਨਾਂ ਦੇ ਲਈ, ਚਾਹੇ ਪੰਜਾਬ ਦੇ ਨੇ, ਹਰਿਆਣਾ ਦੇ, ਸਭ ਮਿਲ ਕੇ ਇੱਥੇ ਜਿਹੜਾ ਏਕਤਾ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਹੈ। ਸਭ ਮਿਲ ਕੇ ਕਿਸਾਨਾਂ ਦੇ ਝੰਡੇ ਜਿਹੜੇ ਨੇ, ਕਿਸਾਨ ਯੂਨੀਅਨਾਂ ਦੇ, ਉਹ ਝੰਡਿਆਂ ਨੂੰ ਲੈ ਕੇ ਇੱਥੇ ਇਹ ਰੋਟੀ ਬਣਾ ਰਹੇ ਨੇ, ਰਾਤ ਦੇ ਲਈ ਜਿਹੜਾ ਭੋਜਨ ਤਿਆਰ ਕਰ ਰਹੇ ਨੇ। ਕੱਲ ਸਵੇਰੇ ਤੜਕੇ ਸਵਖਤੇ ਇਹ ਸਾਰੇ ਜਿਹੜੇ ਲੋਕ ਨੇ ਇੱਥੋਂ ਇਹ ਵਾਪਸ ਦਿੱਲੀ ਵੱਲ ਨੂੰ ਕੂਚ ਕਰਨ ਲਈ ਨਿਕਲਣਗੇ। ਅੱਜ ਰਾਤ ਇੱਥੇ ਹੀ ਠਹਿਰਨਗੇ ਔਰ ਇਸ ਢੰਗ ਨਾਲ ਇੱਥੇ ਜਿਹੜਾ ਦੇਸੀ ਘਿਓ ਨਾਲ ਇਹ ਰੋਟੀਆਂ ਚੋਪੜੀਆਂ ਜਾ ਰਹੀਆਂ ਨੇ। ਇਹ ਕਿਸਾਨਾਂ ਦੇ ਲਈ ਰੋਟੀਆਂ ਚੋਪੜ ਰਹੇ ਨੇ। ਔਰ ਤੁਸੀਂ ਵੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਨੇ ਕਿਸ ਢੰਗ ਨਾਲ ਬਹੁਤ ਹੀ ਖੂਬਸੂਰਤੀ ਨਾਲ ਜਿਹੜਾ ਭਾਰਤ, ਸਾਡਾ ਇੰਡੀਆ ਦਾ ਕਲਚਰ ਹੈ, ਸਾਡੇ Punjab-Haryana ਦਾ ਜਿਹੜਾ ਪ੍ਰਾਹੁਣਚਾਰੀ ਦਾ, ਭਾਈਚਾਰੇ ਦਾ ਜਿਹੜਾ ਕਲਚਰ ਹੈ, ਉਸ ਨੂੰ ਇਹ ਬਹੁਤ ਅੰਦੋਲਨ ਨੇ ਜਿਹੜਾ ਹੈ ਉਹ ਇੱਕ ਬਹੁਤ ਵੱਡੇ ਪੱਧਰ ਤੇ ਜਿਹੜਾ ਇਸ ਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਜਿਹੜੀ ਏਕਤਾ ਹੈ, ਇਹ ਇੱਕ ਚੰਗੀ ਜਿਹੜੀ ਗੱਲ ਹੈ, ਇਸ ਅੰਦੋਲਨ ਦੀ ਚੰਗੀ ਗੱਲ ਇਹ ਹੈ ਕਿ ਇਸ ਅੰਦੋਲਨ ਨੇ ਇੱਕ ਜਿਹੜੇ ਇਹ ਸਾਰੇ ਭਾਈਚਾਰੇ, ਚਾਹੇ ਉਹ ਹਰਿਆਣਾ ਹੋਵੇ ਚਾਹੇ ਪੰਜਾਬ ਹੋਵੇ, ਉਹਨਾਂ ਨੂੰ ਇਕਜੁੱਟ ਕਰ ਦਿੱਤਾ ਹੈ। ਸਰਕਾਰਾਂ ਨੇ ਚਾਹੇ ਕਈ ਵਾਰ ਕੋਸ਼ਿਸ਼ ਵੀ ਕੀਤੀ ਹੈ ਕਿ SYL ਜਾਂ ਦੂਜੀਆਂ ਚੀਜ਼ਾਂ ਦੇ ਉੱਤੇ ਜਿਹੜਾ ਉਹ ਇਹਨਾਂ ਨੂੰ ਇਹਨਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜ਼ਰੂਰ ਹੈ, ਪਰ ਕਿਸਾਨ ਜਿਹੜੇ ਨੇ ਉਹ ਲਗਾਤਾਰ ਇਸ ਚੀਜ਼ ਨੂੰ ਕਰਨ ਦੇ ਲਈ ਇੱਥੇ ਕਿਸਾਨਾਂ ਨੇ ਬਿਲਕੁਲ ਵੀ ਇਸ ਚੀਜ਼ ਨੂੰ ਨਹੀਂ ਮੰਨਿਆ ਔਰ ਉਹਨਾਂ ਨੇ ਜਿਹੜਾ ਇੱਕ ਲੰਗਰ ਹੈ, ਚਾਹੇ ਉਹ ਖਾਣ ਪੀਣ ਦੀਆਂ ਚੀਜ਼ਾਂ ਨੇ, ਉਹ ਵੱਧ ਚੜ ਕੇ ਹਿੱਸਾ ਪਾਇਆ ਹੈ ਪੰਜਾਬ ਦੇ ਕਿਸਾਨਾਂ ਨੂੰ। ਰਸਤੇ ਵਿੱਚ ਵੀ ਉਹਨਾਂ ਨੇ ਲੰਗਰ ਲਗਾਏ ਸੀ ਔਰ ਪਿੱਛੇ ਜਦੋਂ ਟੋਲ ਪਲਾਜ਼ਾ ਤੇ ਪੰਜਾਬ ਦੇ ਕਿਸਾਨ ਪਹੁੰਚੇ ਸੀ ਤਾਂ ਹਰਿਆਣਾ ਦੇ ਕਿਸਾਨਾਂ ਨੇ ਜ਼ੋਰਦਾਰ ਨਾਅਰੇਬਾਜ਼ੀ ਕਰਕੇ ਉਹਨਾਂ ਦਾ ਸਵਾਗਤ ਕੀਤਾ ਸੀ। ਇੱਥੇ ਹਰਿਆਣਾ ਦੇ ਵਿੱਚ ਜ਼ੈਂਦ ਪਿੰਡ ਦੇ ਵਿੱਚ ਜਿਹੜੇ ਹਰਿਆਣਾ ਦੇ ਕਿਸਾਨ ਨੇ, ਉਹਨਾਂ ਨੇ ਉਹਨਾਂ ਦੇ ਰਹਿਣ ਦਾ ਬੰਦੋਬਸਤ ਕੀਤਾ ਹੈ। ਸੋ ਸਾਡੇ ਨਾਲ ਹਰਿਆਣਾ ਦੇ ਹੀ ਕੁਝ ਲੋਕ ਨੇ ਜਿਨ੍ਹਾਂ ਨੇ ਇਹ ਸਾਰਾ ਬੰਦੋਬਸਤ ਕੀਤਾ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਸ ਢੰਗ ਦੇ ਨਾਲ ਉਹਨਾਂ ਨੇ ਇਹ ਬੰਦੋਬਸਤ ਕੀਤਾ ਹੈ। ਜੀ, ਕੀ ਨਾਮ ਹੈ ਜੀ ਤੁਹਾਡਾ?
ਨਫੇ ਸਿੰਘ ਗੋਇਤ।
ਇਹ ਕਿਸ ਢੰਗ ਨਾਲ ਤੁਸੀਂ ਜਿਹੜਾ ਹੈ ਇਹ ਇੱਥੇ ਕੀ ਕੀ ਬੰਦੋਬਸਤ ਕੀਤਾ ਹੈ ਜਿਹੜੇ ਪੰਜਾਬ ਤੋਂ ਕਿਸਾਨ ਆਏ ਨੇ ਉਹਨਾਂ ਦੇ ਲਈ?
छोटे ਭਰਾ हैं, छोटे ਭਰਾ हैं इनके, पंजाब के छोटे ਭਰਾ हैं। हमारा कर्तव्य बना था इनका बंदोबस्त करा, रोटी पानी का सारा बंदोबस्त हमने किया है। और बताओ।
ਕਿੰਨੇ ਸਕੂਲਾਂ ਦੇ ਵਿੱਚ ਬੰਦੋਬਸਤ ਕੀਤਾ ਗਿਆ ਹੈ?
तीन स्कूलों विच।
ਕਿੱਥੇ ਕਿੱਥੇ ਹੈਗੇ ਨੇ? ਇਸੇ ਪਿੰਡ ਦੇ ਨੇ?
एक तो ये है हायर सेकेंडरी, एक ये है, एक आगे है। तीनों विच किया हमने बंदोबस्त। हाँ।
ਤੇ ਖਾਣ ਪੀਣ ਦੇ ਲਈ ਕਿਸ ਢੰਗ ਦਾ ਬੰਦੋਬਸਤ ਹੈ ਇੱਥੇ?
बंदोबस्त इस तरह है, सब्जी है, आलू मटर, रोटी, ताती रोटी, बिल्कुल, चाय पानी सारा सिस्टम है। हाँ।
और सोने, मतलब सोने के लिए क्या है?
सोने के लिए बिस्तर ले रखे हमने, बहुत रजाई ले रखी है, बेड ले रखे हैं हमने, सारा बंदोबस्त कर रखा है।
सरकार ने कई बार कोशिश की है कि पंजाबी जो पंजाब है और हरियाणा इनको थोड़ा सा मतलब इनमें जो पाड़ डालने की कोशिश की है।
हाँ। ये
मेरी बात सुनो, मैं बताऊंगा। जो राजेश गोयत।
क्या नाम है आपका?
जो SYL का जो मुद्दा है ना, वो तो हमारा बड़े भाई का छोटे भाई का हम आप ले लेंगे, पहले ये कानून तो वापस करो। ये क्यों बीच में उठा रहे हो? वो तो हमारा मसला है, हम भाई भाई बैठ के हमें एक प्राइवेट पंचायत कर लेंगे, हम ले आवांगे। इन पर तो आया नहीं, 70 साल हो गए। हमें आपस में भाई भाई बैठ कर छोटे बड़े पंचायत करके हम आप ले आवांगे, आप खोद ले आवांगे। छोड़ो इस SYL मुद्दे को। ये तीन जो काले कानून है इनको वापस ले सरकार, फिर बात करो। SYL का सरकार पे नहीं आंदा, ये तो एक चुनावी मुद्दा है।
टिकट का वो वोट का,
ये तो SYL का तो झगड़ा ही छोड़ दो।
वोट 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 बस।
वो दिन हमने हरियाणा के किसानों ने पानी चाहेगा ना, हमें बड़े भाइयों बाप लियावांगे, आप खोद लियावांगे। छोड़ो इसने, हमने ये वो SYL का मुद्दा तो बंद करो। और गवर्नमेंट को ये आवाज पहुंचाओ किसाना की, हरियाणा पंजाब ऑल इंडिया का किसान एक है। और कब लगे इतनी सर्दी में रोड़ा पे बैठे रवांगे? अगर वह एयर कंडीशनर में सोवे हैं तो आज किसान इतनी मेहनत करके एयर कंडीशनर में किसान भी सोच के है, मारे में कोई काला खून थोड़ा ही है। लाओ चक्कू छाती में मार के दिखावा, खून तो लाल उन्हें का लाल मारा ही है। सारे किसाना का खून लाल है। जाडा जाडा हमने भी लग गए है, हम भी एयर कंडीशनर में सोन जाना। हाँ, ये SYL का तो मुद्दा भूल जाओ। और जो ये तीन कानून हैं इनको वापस करो। MSP का जो कानून बनाओ, MSP से नीचे कोई भी जमींदार की जमीन उसको उपज को खरीदा है उसको जेल में डालो और किसान को ऊपर विकसित करो किसान को। ये तो जब अपनी तनख्वाह बढ़ानी हो, अपनी पेंशन बढ़ानी हो, संसद में एक बिल पास करे हैं और वह लोकसभा के सदस्य की तो इतनी पेंशन होगी, विधानसभा में पारित करे हैं अब विधायक की इतनी पेंशन होगी।
दर्द दर्द है। बस बस बस, नहीं होगी तो
किसाना तो पूछे हैं कि और यो इतना मुद्दा बताओ और के पूछो।
एक सवाल है मेरा, जैसे कि मतलब अभी ये जो बंदोबस्त किया है आपने पूरा, ऐसा किसी आंदोलन में कभी मुझे नहीं लगता देखा गया होगा कि एक राज्य ने दूसरे राज्य के लिए आंदोलन के लिए इतना बड़ा बंदोबस्त किया हो, तो उसके लिए क्या कहेंगे?
हम छोटे भाई हैं,
ये आंदोलन किसानों का नहीं है, ये आंदोलन जन आंदोलन का रूप धारण कर गया। और यो तो एक दिन का के ये भाई अगर महीना भी कमे ना, हम महीना का भी प्रबंध कर देंगे, कोई दिक्कत नहीं। इतना है हमारे पास, छोटे भाई हाँ हमें बड़े भाई हैं, ये कोई दिक्कत नहीं, हम इससे कोई परेशानी नहीं मानने वाले।
ਪੰਜਾਬ ਹਰਿਆਣੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਹਰਿਆਣੇ ਦਾ ਏਕਾ ਜਿੰਦਾਬਾਦ।
ਬਾਈ ਜੀ, SYL ਨੂੰ ਕੱਢ ਦਿਓ ਇਸ ਮੁੱਦੇ ਤੋਂ।
एक एक
हमें एमएसपी चाहिए सिर्फ, हमें आतंकवादी मत बताइए, हमें आतंकवादी मत बताइए।
हम हरियाणा को यार सारी नंगल डैम दे देंगे।
और
जब जमीना ने रही उसमें डूबेंगे हम, इन्होंने डोबांगे।
हम
जब हमारी जमीना ने रही इनको पानी में डोबेंगे। ठीक है जी सर। कोई
एक विनती है आपसे,
ਬੋਲ ਬੋਲ, ਅਸੀਂ ਆਤੰਕਵਾਦੀ ਨਹੀਂ ਹੈਗੇ ਵੀਰੇ, ਅਸੀਂ ਆਤੰਕਵਾਦੀ ਨਹੀਂ ਹੈਗੇ, ਅਸੀਂ ਕਿਸਾਨ ਹੈ।
एक विनती है आपसे, सरकार के पास आप चैनल वालों से रिक्वेस्ट हाथ जोड़ के आग भाई, और कितना के तंत ले है किसान का। अगर किसान का खेती करना छोड़ दे तो जो ये गवर्नमेंट की ये मुद्रा दर है कहाँ जाओगी?
कहाँ जाओगे?
नेता अपनी कोठिया में दुबक गए, कर्मचारी अंदर बढ़ गए, व्यापार इन मजदूरा ने कोई काम नहीं रहा। किसान रात ने खेता में पानी दिया, अपनी जिनस पकाई और सभी
लाभ नहीं मिला।
का पेट भरा। वो कोरोना काल में भी सभी का पेट भरा। तो ही बताओ, किसान के बगैर सरजेगा किसी को?
नहीं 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 नहीं,
कि वह काजू बादाम खाए के पेट भर लेंगे के? अगर किसान अपनी उपज बोना छोड़ दे तो वे काजू बादाम खा के पेट भर लेंगे? तो ये बात पूछाओ आप सरकार के।
हाँ पता
एक मेरा और सवाल है कि जिस तरह ये आंदोलन लंबा खिंचता जा रहा है, एक महीना हो गया तकरीबन, और मुझे जो लगता है कि सरकार इसमें अभी बातचीत भी नहीं कर रही है, तो किसी ना किसी तरह ठंड जैसे बढ़ रही है, वो किसानों की हिम्मत जो वो नहीं टूटेगी इससे?
नहीं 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 नहीं,
नहीं, आपके लिए भाई एक महीना है, हमारे लिए 4 महीना
सुनो मैं
बताएगी बताएगी
था।
आप ये सरकार से पूछो ना, अगर वह बात क्यों नहीं कर रही। हम तो तैयार हैं, ये तीन कानून वापस लो और हमारे से बात करो, एमएसपी का कानून बनाओ, सीधी बात है। कल कानून बना दो एमएसपी का, हम चले जाएंगे अब अपने।
कल नरेंद्र तोमर ने कल ये बात कही थी।
कल नरेंद्र तोमर ने ये बात कही थी कि जो किसान हैं आंदोलन खत्म कर दें और हम बैठ के बातचीत करते हैं।
आंदोलन में उसके उनके क्या दिक्कत है? उनका सर्दी लग गए के आप बात करो। आंदोलन तो हमारा शांति प्रिय चल रहा है, आंदोलन तो हमारा शांति प्रिय चल रहा है। आप एमएसपी का कानून बना के लागू कर दो, हम चले जावांगे, दिक्कत क्या है?
ਜੀ, ਤੁਹਾਡਾ ਨਾਮ ਕੀ ਹੈ?
ਭੁਪਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਪੰਜਾਬ, ਪਟਿਆਲਾ। ਹਾਂਜੀ ਵੀਰ ਜੀ, ਦੇਖੋ, ਪਹਿਲਾਂ ਸਰਕਾਰੀ ਸਕੂਲ ਤੇ ਉਹਨਾਂ ਦੇ ਵਿੱਚ ਅਸੀਂ ਬੱਚੇ ਪੜਾਉਂਦੇ ਤੇ ਆਪਦੇ। ਇੱਕ ਮਿੰਟ ਵੀਰ ਜੀ, ਤੁਸੀਂ ਵੀ ਖੜੋ। ਨਹੀਂ, ਆਏ ਨਹੀਂ ਜਾਣਾ ਨਹੀਂ ਆਪਾਂ ਨੇ। ਇਹ ਮੇਰਾ ਛੋਟਾ ਭਾਈ ਹੈ। ਪੰਜਾਬ ਤੇ ਹਰਿਆਣੇ 'ਚ ਕੋਈ ਫਰਕ ਨਹੀਂ, ਕੋਈ SYL ਦਾ ਸੌਦਾ ਨਹੀਂ ਹੈਗਾ ਤੇ ਅਸੀਂ ਆਪਦਾ ਪਾਣੀ ਅਸੀਂ ਆਪ ਵੰਡ ਲਾਂਗੇ, ਸਾਨੂੰ ਕੋਈ ਲੋੜ ਨਹੀਂ ਹੈਗੀ ਇਹਨਾਂ ਦੀ ਸਿਆਸਤ 'ਚ ਆਉਣ ਦੀ, ਹਨਾ। ਅਸੀਂ ਦੋਏ ਭਾਈ ਆ, ਦੋ ਭਾਈ ਇੱਕ ਵੱਟ ਪਿੱਛੇ ਮਰਦੇ ਵੀ ਨੇ ਤੇ ਇੱਕ ਵੱਟ ਪਿੱਛੇ ਸਾਂਝੇ ਵੀ ਹੁੰਦੇ ਨੇ, ਹਨਾ। ਤੇ ਸਾਡੇ ਭਾਈਚਾਰੇ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਹੈਗਾ। ਇਹਨੂੰ ਮੁੱਦੇ ਨੂੰ ਹੁਣ ਇੱਕ ਪਾਸੇ ਕੱਢ ਦੋ। ਸਾਨੂੰ ਐਮਐਸਪੀ ਚਾਹੀਦਾ, ਇਕੱਲੇ ਪੰਜਾਬ ਹਰਿਆਣਾ ਨੂੰ, ਪੂਰੇ ਦੇਸ਼ ਨੂੰ ਐਮਐਸਪੀ ਚਾਹੀਦੀ ਹੈ।
एक मिनट, एक मिनट। SYL का तो जब कह दिया भाई, इसको मुद्दा
सवाल नहीं।
हम अपने आप निबेड़ेंगे।
इसका मुद्दा बंद करो।
हाँ,
इसका एमएसपी का कानून प्रपोजल कर दो। SYL का हम प्राइवेट पंचायत करके SYL का मुद्दा आप सुलझा लेंगे।
सियासत नहीं चलेगी अब। अपने आप दो भाइयों में हर बार थोड़ी बहुत नोकझोंक होती है, अपने आप निमेड़ेंगे। पंजाब हरियाणा अब अलग नहीं होगा, पंजाब हरियाणा का मुद्दा एक होगा, पंजाब हरियाणा आपस में भाईचारे में बरतेगा। दूसरे नंबर पर जब सरकारी स्कूल थे, हम उसमें बच्चे पढ़ाते थे, तो क्या किया इन्होंने, प्राइवेट स्कूल खोले। तो हमने क्या किया, उसको सरकारी स्कूल खत्म तब हुए, हमने थोड़ी सी सहूलत हमें ज्यादा मिली तो प्राइवेट स्कूल की आमदन बढ़ी और सरकारी स्कूल में बच्चे खत्म। दूसरे नंबर पर क्या था, सरकारी हॉस्पिटल्स, उसमें क्या थे कि डॉक्टर्स थे सबसे अच्छे थे, ज्यादा पढ़े थे, जबकि थोड़ी सी सहूलत कम। क्या था, सरकारी हॉस्पिटल्स में हमें सहूलत नहीं मिलती। एक सहूलत की बजाय अलग से रूम दे दिया उन्होंने, प्राइवेट वालों ने अलग से। हाँ, पैसे तो हमसे ही लिए। सरकारी अस्पताल में 10 रुपए पर्ची लगती थी, इन्होंने 1000 रुपए पर डे हमसे अलग से वसूला, जबकि हमें एक सब अलग सा रूम दे दिया बस, और कुछ नहीं था। जबकि हमें कोई अब यही बात हो रही है खेती बाड़ी में। जब खेती बाड़ी में ना प्राइवेटिज्म आ जाएगा, थोड़ी सी हमें सहूलत देंगे, 2-4 साल हमें सहूलत देंगे। जब हम एक किसान को रोक लेंगे, दो को रोक लेंगे, सभी को नहीं रोक सकते। जब हमें 100 रुपया ज्यादा मिलेगा, हम ज्यादा जाएंगे उधर प्राइवेट हम उसमें तो ये सहूलत ऐसी मिलती है। जब एक दूसरे में बात होगी ना भी, उसमें तो जैसे हुआ था ना पोटैटोज में हुआ था भी, प्राइवेटिज्म हुई है, हमसे 5 रुपए में लेकर जो लेज का पैकेट है आप 20 रुपए में बेचते हो, उसमें कितने पोटैटोस लगते हो आप अपने जमीर से बताओ। 2 पोटैटोस नहीं लगते, नहीं लगते। उसमें क्या है, हमसे 5 रुपए किलो में पोटैटो लेकर कोल्ड स्टोर में रखा जाता है, 2 महीने बाद वही 50 रुपए किलो में बेचा जाता है। क्यों बेचा जाता है? क्योंकि हमारे किसानों के पास इतना वैधता नहीं है अभी हम कोल्ड स्टोरेज पा लेंगे। आप बताओ भाई, हम कोल्ड स्टोरेज पा सकते हैं? नहीं पा सकते। इनके पास अंबानी की एक घंटे की आमदन है 78 करोड़ रुपए। उसके पास वैधता है कोल्ड स्टोरेज बनाने की, उसके पास वैधता है सब कुछ बनाने की, हमारे पास नहीं है। हम तो एक एक घंटे के लिए जीते हैं। उसको जब हमने अनाज खेत से पैदा कर लिया, हम तो एक ही बार दे देंगे। हमें दे दो 5 रुपए, हमें दे दो 2.5 रुपए, हम तो दे सकते हैं, क्योंकि हमारे ऊपर कर्जे हैं, हमने कर्जे भी उतारने हैं, मजदूर को भी देना है, सब कुछ देना है। हमारे पास इतना कुछ नहीं है देने के लिए,
मजबूरी है रे।
हमारी मजबूरी है। कोल्ड स्टोरेज रखना इनकी मजबूरी नहीं है। इस जे 3 महीने भी रखेंगे, 4 महीने, 5 भी रखेंगे। पर एक बात बताना चाहता हूं आज भाइयों को भी, देखो पंजाब हरियाणा बहुत मुश्किल से इकट्ठा हुआ है। हम राजनीतिक लोगों के बहकावे में आ गए थे, जब अब ना इकट्ठे हुए तो दोबारा कभी नहीं। अगर ये किसानी गोल खत्म होता है तो हम किसान खत्म हैं, पक्का है। ये खत्म है। अंबानी अडानी पूरे देश को चलाएंगे, पूरे देश के ऊपर कब्जा करेंगे, क्योंकि इन्होंने प्राइवेट बाढ़ रहे हैं। प्राइवेट स्कूलों में जब कामयाब नहीं हुआ, प्राइवेट अस्पतालों में नहीं कामयाब हुआ, अब इसमें भी नहीं कामयाब होगा।
ਸੋ ਇਹ ਸਨ ਪੰਜਾਬ ਤੇ ਹਰਿਆਣਾ ਦੇ ਕਿਸਾਨ ਜਿਹੜੇ ਮਿਲ ਕੇ ਅੱਜ ਇੱਥੇ ਜ਼ੈਂਦ ਦੇ ਵਿੱਚ ਰੁਕੇ ਹੋਏ ਨੇ। ਹਰਿਆਣਾ ਦੇ ਕਿਸਾਨਾਂ ਨੇ ਉਹਨਾਂ ਦਾ ਜਿਹੜਾ ਰਾਤ ਰੁਕਣ ਦਾ ਬੰਦੋਬਸਤ ਕੀਤਾ ਹੈ। ਕੱਲ ਨੂੰ ਪੰਜਾਬ ਦੇ ਕਿਸਾਨ ਇੱਥੋਂ ਦਿੱਲੀ ਵੱਲ ਨੂੰ ਕੂਚ ਕਰਨਗੇ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਰਾਬਰਟ, ਜ਼ੈਂਦ ਤੋਂ।
क्या फिर इसके ਵੀ ਵਿਚਾਰੇ ਭੁੱਖੇ ਮਰਦੇ ਤੇ ਠੰਡਾ ਚ ਪਏ ਰਹੇ। ਕੋਈ ਸੁਣਿਆ ਕਿਸੇ ਨੇ ਬਾਤ ਨਹੀਂ, कोई नहीं सुनता। मोदी का है, उसका भी छोटा भाई है सने चौटाला साहब एक ही है, बादल एक है, सारे कैप्टन एक है सारे। ਸਾਨੂੰ ਆਉਣ का क्या फायदा हरियाणा में, क्या नहीं ਲੈਣਾ ਸੀ ਆਕੇ ਇੱਥੇ ਠੰਡਾ ਮੈਂ ਮਰਦੇ ਇੱਥੇ ਬੈਠੇ ਸਭ। ਵੇਖੋ ਕਿਸੇ ਨੇ ਅੱਜ ਕੋਚੇ ਪੈਣਾ ਕਿਸੇ ਕੋ ਤੁਹਾਡੇ ਕੋਈ ਪਰਵਾਹ ਨਹੀਂ। ਸਾਡੇ ਪਿੰਡ ਵਾਸਤੇ ਇੰਨੀ ਜਨਤਾ ਆ ਰਹੀ ਉੱਥੋਂ। ਸਾਡਾ ਕੋਈ ਚਾਅ ਨਹੀਂ ਹੁੰਦਾ ਸੀਗਾ। ਅਸੀਂ ਮਰ ਕੇ ਆ ਰਹੇ ਹਾਂ ਜੀ, ਅਸੀਂ ਮਰ ਕੇ ਘਰ ਮੇ ਕੀ ਬੱਚੇ ਕੋਈ ਨਹੀਂ ਮਗਰ ਛੋੜ ਕੇ ਅਸੀਂ ਰੋਜ਼ ਆਉਂਦੇ ਵੀ ਕਿਉਂ ਆਉਂਦੇ ਹਾਂ? ਸਾਡਾ ਕਿਹੜਾ ਚਾਅ ਕਰਦਾ ਸੀ ਠੰਡ ਮੇ ਅੱਗੇ ਪੈਣੇ ਕੋ। ਇਹ ਪਰ ਸੁਣਦੇ ਅਜੇ ਵੀ ਕਿਸੇ ਨੇ ਇੱਕ ਮਹੀਨਾ ਹੋਗਾ ਜੇ ਅੰਦੋਲਨ ਚੱਲਦੇ ਕੋ, 3 ਮਹੀਨਾ ਹੋਗਾ ਸਣੇ ਪੰਜਾਬ ਮੇ ਚੱਲਦੇ ਕੋ, ਅੱਜ ਤੱਕ ਸਾਡੀ ਬਾਤ ਨਹੀਂ ਸੁਣੀ ਕਿਸੇ ਨੇ ਵੀ। ਅਸੀਂ ਕਹਿੰਦੇ ਹਾਂ ਤੂੰ ਫਾਂਸੀ ਕਾ ਫੰਦਾ ਚੱਕ ਲਾਂਗੇ, ਪਰ ਇਹ ਜਿੱਤ ਕੇ ਜਾਵਾਂਗੇ, ਹਾਰ ਕੇ ਨਹੀਂ ਜਾਏਗਾ। ਸਾਰਾ ਅਸੀਂ ਕੋਈ ਚੋਰ ਨਹੀਂ, ਕੋਈ ਡਕੈਤ ਨਹੀਂ, ਕੋਈ ਅਸੀਂ ਅੱਤਵਾਦੀ ਨਹੀਂ ਗਏ। ਇੱਕੋ ਵਾਰੀ ਕਹਿੰਦੇ ਹਾਂ ਅਸੀਂ ਸੱਚ ਨਾਲ ਸੱਚ ਬੰਨੇ ਹਾਂ। ਅਸੀਂ ਅੰਨ ਸਾਰੇ ਜੋ ਜਨਤਾ ਸਾਨੂੰ ਅੰਨਦਾਤਾ ਪੈਦਾ ਕਰਕੇ ਦੇ ਰਹੇ ਹਾਂ। ਸਾਨੂੰ ਇਹ ਮਾਰ ਰਿਹਾ, ਕੁੱਟ ਰਿਹਾ, ਬਾਤ ਨਹੀਂ ਸੁਣਦੇ ਗੇ। ਕਿਤੇ ਜਾਂਦੇ ਆ, ਉਹ ਅੱਜ ਕੱਲ ਅੰਮ੍ਰਿਤਸਰ ਚ ਉਹ ਸਿਲੀਗੁੜੀ ਅਸਾਮ ਮੇ ਗਿਆ ਕਾ ਕੀ ਲੈਣ ਗਿਆ ਇੱਥੇ? ਇੱਥੇ ਨਹੀਂ ਮਾਰਿਆ ਵੀ ਇੱਥੇ ਕੀ ਹਾਲ ਹੋ ਰਿਹਾ ਸਾਰੇ ਪੰਜਾਬ, ਸਾਰੇ ਦੇਸ਼ ਕਾ। ਅੱਜ ਸੈਂਟਰ ਛੋੜ ਕੇ ਉੱਥੇ ਉਸ ਬਾਤ ਸੁਣਦਾ ਨਹੀਂ ਕਿ ਕੀ ਬਾਤ ਸੁਣ ਕੇ ਉਹਦਾ ਫਾਇਦਾ ਲੈਣਾ।
ਇਹਨਾਂ ਨੇ ਜੀ ਗੰਦ ਪਾਤਾ ਜੀ। ਅਸੀਂ ਤਾਂ ਕਹਿੰਦੇ ਆ ਜੀ ਕੋਈ ਵਧੀਆ ਇਨਸਾਨ ਹੋਵੇ, ਬੰਦੇ ਬਣ ਜਾਣ ਸੀ, ਵਧੀਆ ਹੀ ਹੈ, ਕੋਈ ਇਹ ਨਹੀਂ ਕਹਿੰਦੇ ਵਧੀਆ ਮਾੜੇ ਹੈ, ਪਰ ਇਹਨਾਂ ਨੂੰ ਸੋਝੀ ਆ ਜੇ।
ਇਸ ਵਕਤ ਅਸੀਂ ਮੌਜੂਦ ਹਾਂ ਜਾਂਝ ਕਲਾਂ ਪਿੰਡ, ਜੋ ਹਰਿਆਣਾ ਦਾ ਹੈ, ਔਰ ਇੱਥੇ ਕਿਸਾਨਾਂ ਦਾ ਜਿਹੜਾ ਅੱਜ ਖਾਣ ਪੀਣ ਦਾ ਬੰਦੋਬਸਤ ਹੈ ਰਾਤ ਦੇ ਲਈ, ਉਹ ਕੀਤਾ ਗਿਆ ਹੈ ਔਰ ਇੱਥੇ ਰਹਿਣ ਦੇ ਲਈ ਵੀ ਸਾਰਾ ਬੰਦੋਬਸਤ ਇੱਕ ਸਕੂਲ ਦੇ ਵਿੱਚ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜੇ ਕਿਸਾਨ ਪੰਜਾਬ ਤੋਂ ਅੱਜ ਦਿੱਲੀ ਦੇ ਲਈ ਨਿਕਲੇ ਸੀਗੇ, ਉਹ ਇੱਥੇ ਇਸ ਵਕਤ ਭੋਜਨ ਕਰ ਰਹੇ ਨੇ, ਲੰਗਰ ਛਕ ਰਹੇ ਨੇ। ਉਹਨਾਂ ਦੇ ਲਈ ਖਾਣ ਪੀਣ ਦਾ ਸਾਰਾ ਬੰਦੋਬਸਤ ਜਿਹੜਾ ਹਰਿਆਣਾ ਦੇ ਕਿਸਾਨਾਂ ਨੇ ਕੀਤਾ ਸੀ। ਹਰਿਆਣਾ ਦੇ ਕਿਸਾਨ ਜਿਹੜੇ ਨੇ, ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਉਹਨਾਂ ਦੇ ਭਾਈ ਨੇ, ਉਹ ਪੰਜਾਬ ਜਿਹੜੇ ਨੇ, ਵੱਡੇ ਭਰਾ ਨੇ ਪੰਜਾਬੀ, ਔਰ ਉਹਨਾਂ ਦੇ ਲਈ ਉਹਨਾਂ ਨੇ ਸਾਰਾ ਬੰਦੋਬਸਤ ਕੀਤਾ ਹੈ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਪ੍ਰਸ਼ਾਦਾ ਛਕ ਰਹੇ ਨੇ ਇੱਥੇ ਸਾਰੇ ਪੰਜਾਬ ਦੇ ਕਿਸਾਨ ਨੇ, ਹਰਿਆਣਾ ਦੇ ਕਿਸਾਨ ਜਿਹੜੇ ਨੇ ਉਹ ਇਹਨਾਂ ਦੀ ਜਿਹੜੀ ਪ੍ਰਾਹੁਣਚਾਰੀ ਹੈ ਉਹ ਕਰ ਰਹੇ ਨੇ। ਔਰ ਆਓ ਇਸ ਬਾਰੇ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਨਾਲ ਹਰਿਆਣਾ ਦੇ ਇੱਕ ਕਿਸਾਨ ਨੇ ਜਿਨ੍ਹਾਂ ਨੇ ਇਹ ਸਾਰਾ ਬੰਦੋਬਸਤ ਕੀਤਾ, ਉਹਨਾਂ ਦੇ ਨਾਲ। ਜੀ, ਕੀ ਨਾਮ ਹੈ ਤੁਹਾਡਾ?
सत्यवान जी।
ਤੋ ਇਹ ਜਿਹੜਾ ਅਰੇਂਜਮੈਂਟ ਕੀਤਾ ਹੈ, ਇਹ ਕਿੰਨੇ ਲੋਕਾਂ ਦਾ ਹੋਏਗਾ ਇੱਥੇ?
ये 30,000 लोगों का प्रबंध किया हुआ है जी। दोनों जैन हैं जी, जैन कला खुर्द, जैन कला और बड़ौदी, तीन गांवों का ये प्रोग्राम है। तीनों गांव में मिलकर कर रखा है और तीन जगह अलग अलग ऐसे प्रोग्राम कर रखे हैं। कितना ही बंदा हो, या 10,000 बंदा हो या 50,000 बंदा हो, सबके लिए प्रोग्राम है। सोने का भी, रहने का भी, खाने पीने का ये लंगर हमने लगा रखा है।
खाने के लिए क्या क्या बनाया आपने?
सब्जी है, रोटी है, दूध है, ऐसे प्रबंध किया हुआ है।
और सोने के लिए किस तरह के प्रबंध हैं?
सोने के लिए कमरे हैं जी। इस गांव में तीन जगह ये स्कूल है, तीनों जगह कमरे खोल दिए हैं, रजाई ला दी हैं। जब जरूरत पड़ेगी हम परस में भी ठहरा देंगे, चौथा स्कूल वहां भी और बड़ौदी जो स्कूल है उसमें भी ले जाएंगे।
ਸੋ ਇਸ ਢੰਗ ਨਾਲ ਇਹਨਾਂ ਨੇ ਬੰਦੋਬਸਤ ਕੀਤੇ ਨੇ। ਤੁਹਾਨੂੰ ਇਸ ਇੱਕ ਵਾਰੀ ਇੱਕ ਸਕੂਲ ਦਿਖਾ ਦਿੰਨੇ ਆ ਇਹ, ਜਿੱਥੇ ਸਾਰੇ ਸੌਣ ਦੇ ਲਈ ਉਹਨਾਂ ਦਾ ਬੰਦੋਬਸਤ ਕਿਸਾਨਾਂ ਦਾ ਕੀਤਾ ਗਿਆ ਹੈ। ਹਾਲਾਂਕਿ ਠੰਡ ਹੈ, ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਠੰਡ ਦੇ ਵਿੱਚ ਬਜ਼ੁਰਗ ਜਿਹੜੇ ਕਿਸਾਨ ਨੇ ਉਹਨਾਂ ਦੇ ਲਈ ਵੀ ਪੂਰਾ ਬੰਦੋਬਸਤ ਕਰਕੇ ਜਿਹੜਾ ਰਜ਼ਾਈਆਂ ਔਰ ਗੱਦੇ ਇਹ ਸਕੂਲ ਦੇ ਜਿਹੜੇ ਕਲਾਸਰੂਮਸ ਨੇ ਉਹਦੇ ਵਿੱਚ ਉਹਨਾਂ ਨੇ ਇਹ ਉਹਨਾਂ ਦੇ ਰਹਿਣ ਦੇ ਲਈ ਬੰਦੋਬਸਤ ਕੀਤਾ ਗਿਆ ਹੈ। ਔਰ ਇਹ ਸਾਰੇ ਜੋ ਪੰਜਾਬ ਤੋਂ ਕਿਸਾਨ ਆਏ ਸੀ, ਅੱਜ ਰਾਤ ਇਹ ਇਸ ਸਕੂਲ ਦੇ ਵਿੱਚ, ਜਿਹੜਾ ਹਰਿਆਣਾ ਦਾ ਸਕੂਲ ਹੈ ਇੱਕ, ਉੱਥੇ ਇਹ ਰਹਿਣਗੇ। ਉੱਥੇ ਇਹਨਾਂ ਦੇ ਰਹਿਣ ਦੇ ਲਈ ਬੰਦੋਬਸਤ ਕੀਤਾ ਗਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਉਹ ਚਾਹੇ ਉਮਰ ਦਰਾਜ਼ ਜਿਹੜੇ ਮਹਿਲਾਵਾਂ ਨੇ, ਉਹ ਵੀ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੀਆਂ ਨੇ। ਠੰਡ ਦਾ ਮੌਸਮ ਹੈ, ਫਿਰ ਵੀ ਉਹਨਾਂ ਦੇ ਹੌਸਲੇ ਬੁਲੰਦ ਨੇ। ਔਰ ਇਸ ਵਕਤ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਹਰਿਆਣਾ ਦੇ ਇੱਕ ਸਕੂਲ ਦੇ ਵਿੱਚੋਂ, ਜਿੱਥੇ ਇਹ ਕਿਸਾਨਾਂ ਦੇ ਲਈ ਰਹਿਣ ਦਾ ਜਿਹੜਾ ਅੱਜ ਰਾਤ ਦਾ ਬੰਦੋਬਸਤ ਕੀਤਾ ਗਿਆ ਹੈ। ਸੋ ਇਹ ਜੈਂਸ ਦਾ ਉਹ ਸਕੂਲ ਹੈ ਜਿੱਥੇ ਸਾਰਾ ਇਹ ਬੰਦੋਬਸਤ ਹੈ ਔਰ ਕਿਸਾਨ ਅੱਜ ਰਾਤ ਇੱਥੇ ਹੀ ਰੁਕਣਗੇ। ਇਹਨਾਂ ਦਾ ਸਾਰਾ ਬੰਦੋਬਸਤ ਇੱਥੇ ਹੀ ਹੈ ਔਰ ਕੱਲ ਸਵੇਰੇ ਇਹ ਦਿੱਲੀ ਵੱਲ ਨੂੰ ਕੂਚ ਕਰਨਗੇ ਔਰ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਾ ਕੇ ਜਿਹੜਾ ਕਿਸਾਨ ਜਿਹੜੇ ਨੇ ਉਹ ਅੰਦੋਲਨ ਕਰਨਗੇ।
ਤੇ ਇੱਥੇ ਪਹੁੰਚਣ ਤੇ ਸਾਡਾ ਬਹੁਤ ਸੋਹਣਾ ਸਵਾਗਤ ਹੋਇਆ ਹਰਿਆਣਾ ਦੇ ਤਿੰਨ ਪਿੰਡ ਮਿਲ ਕੇ ਸਾਡਾ ਜੋ ਰਹਿਣ ਦਾ, ਖਾਣ ਪੀਣ ਦਾ ਅਰੇਂਜ ਕਰ ਰਹੇ ਨੇ। ਸਾਰੇ ਪ੍ਰਬੰਧ ਬਹੁਤ ਸੋਹਣੇ ਨੇ। ਅਸੀਂ ਬਹੁਤ ਸਾਰੇ ਖੁਸ਼ ਹੋਏ ਤੇ ਅਸੀਂ ਆਪਣੇ ਹੱਕਾਂ ਦੀ ਲੜਾਈ ਲਈ ਦਿੱਲੀ ਚੱਲੇ ਹਾਂ ਤੇ ਅਸੀਂ ਆਪਦੇ ਹੱਕ ਹੁਣ ਲੈ ਕੇ ਮੁੜਾਂਗੇ। ਜੀ ਬਿਲਕੁਲ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੇ ਯੂਥ ਹੈਗਾ, ਯੂਥ ਦਾ ਜੋਸ਼ ਜੇ ਇਕੱਠਾ ਹੋਇਆ ਹੈ ਤੇ ਇੱਕ ਦਿਨ ਜ਼ਰੂਰ ਰੰਗ ਲਾਏਗਾ ਤੇ ਅਸੀਂ ਆਪਦੇ ਹੱਕ ਯੂਥ ਦੇ ਅਕੋਰਡਿੰਗ, ਬਜ਼ੁਰਗਾਂ ਦੇ ਬਲ ਦੇ ਨਾਲ, ਯੂਥ ਦੇ ਬਲ ਦੇ ਨਾਲ ਅਸੀਂ ਆਪਦੇ ਹੱਕ ਲੈ ਕੇ ਰਵਾਂਗੇ ਤੇ ਅਸੀਂ ਇੰਜ ਨਹੀਂ ਮੁੜਾਂਗੇ। ਜੇ ਅਸੀਂ ਘਰਾਂ ਤੋਂ ਚੱਲੇ ਹਾਂ ਤੇ ਅਸੀਂ ਕੁਝ ਸੋਚ ਕੇ ਹੀ ਚੱਲੇ ਹਾਂ, ਤਾਂ ਅਸੀਂ ਆਪਦੇ ਹੱਕਾਂ ਨੂੰ ਅਸੀਂ ਬਿੱਲ ਵਾਪਸ ਕਰਵਾ ਕੇ ਮੁੜਾਂਗੇ ਤੇ ਆਪਦੇ ਹੱਕ ਅਸੀਂ ਲੈ ਕੇ ਮੁੜਾਂਗੇ। ਜਦ ਤੱਕ ਬਿੱਲ ਵਾਪਸ ਨਹੀਂ ਲਏ ਜਾਣਗੇ, ਅਸੀਂ ਨਹੀਂ ਅੰਦੋਲਨ ਨਹੀਂ ਬੰਦ ਕਰਾਂਗੇ। ਤੇ ਬਾਕੀ ਗੱਲ ਰਹੀ ਸੋਧ ਦੀ, ਸਾਨੂੰ ਸੋਧ ਨਹੀਂ ਚਾਹੀਦੀ, ਸਾਨੂੰ ਬਿੱਲ ਹੀ ਵਾਪਸ ਚਾਹੀਦੇ ਨੇ। ਸਰਕਾਰ ਨੂੰ ਚਾਹੀਦਾ, ਇੱਕ ਲੋਕਤੰਤਰ ਦੀ ਸਰਕਾਰ ਹੈ, ਜੇ ਲੋਕਤੰਤਰ ਦੇ ਅਕੋਰਡਿੰਗ ਲੋਕਾਂ ਦੇ ਹੱਕ ਨਹੀਂ ਮੰਨੇ ਜਾਣਗੇ ਤਾਂ ਲੋਕਤੰਤਰ ਕਿਸ ਕੰਮ ਦਾ? ਜੇ ਲੋਕਾਂ ਨੂੰ ਇਹ ਬਿੱਲ ਨਹੀਂ ਮਨਜ਼ੂਰ ਹੈਗੇ ਤਾਂ ਸਰਕਾਰ ਵਾਪਸ ਲਵੇ, ਕਿਉਂਕਿ ਲੋਕਤੰਤਰ ਹੈ, ਜੋ ਲੋਕਾਂ ਨੂੰ ਪਸੰਦ ਆ ਵੀ ਹੋਣਾ ਚਾਹੀਦਾ। ਇਸ ਲਈ ਅਸੀਂ ਆਪਦੇ ਹੱਕ ਆ ਜਿਹੜੇ ਉਹ ਲੈ ਕੇ ਰਵਾਂਗੇ ਤੇ ਬਿੱਲ ਵਾਪਸ ਕਰਵਾ ਕੇ ਹੀ ਮੰਨਾਂਗੇ। ਸਾਨੂੰ ਕੋਈ ਸੋਧ ਨਹੀਂ ਚਾਹੀਦੀ।
ਕਿਸਾਨਾਂ ਦੇ ਅੰਦੋਲਨ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਵਿਖਾਈਆਂ ਨੇ। ਇਸ ਵਿੱਚ ਸਭ ਤੋਂ ਵੱਡੀ ਜਿਹੜੀ ਚੀਜ਼ ਦੇਖਣ ਨੂੰ ਮਿਲੀ, ਉਹ ਇਕਜੁੱਟਤਾ ਵੇਖਣ ਨੂੰ ਮਿਲੀ ਹੈ। ਅੱਜ ਕਿਸਾਨ Khanauri Border ਤੋਂ ਜਿਹੜੇ ਨੇ ਉਹ ਦਿੱਲੀ ਵੱਲ ਨੂੰ ਕੂਚ ਕਰਨਾ ਸ਼ੁਰੂ ਹੋ ਗਏ ਨੇ। ਇੱਕ ਵੱਡਾ ਕਾਫਲਾ ਜਿਹੜਾ ਹੈ, ਇੱਕ ਮਹੀਨੇ ਬਾਅਦ ਉਹ ਇੱਕ ਵਾਰ ਫਿਰ ਦਿੱਲੀ ਦੀਆਂ ਸਰਹੱਦਾਂ ਵੱਲ ਨੂੰ ਵਧਣਾ ਸ਼ੁਰੂ ਹੋ ਗਿਆ ਹੈ। ਔਰ ਇਸ ਵਕਤ ਅਸੀਂ ਹਰਿਆਣਾ ਦੇ ਜਿਹੜਾ ਪਹਿਲਾ ਪਿੰਡ ਹੈ ਉੱਥੇ ਖੜੇ ਹਾਂ ਔਰ ਇੱਥੇ ਜਿਹੜੇ ਹਰਿਆਣਾ ਦੇ ਲੋਕ ਨੇ ਉਹ ਆਪਣੇ ਪੰਜਾਬੀ ਭਰਾਵਾਂ ਦੇ ਲਈ, ਉਹ ਜਿਹੜੇ ਹਰਿਆਣਾ ਦੇ ਲੋਕ ਨੇ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਪੰਜਾਬ ਹੈ ਸਾਡਾ ਵੱਡਾ ਭਰਾ ਹੈ ਔਰ ਉਹਨਾਂ ਦੇ ਸਵਾਗਤ ਦੇ ਲਈ ਉਹਨਾਂ ਨੇ ਇੱਥੇ ਜਿਹੜਾ ਉਹਨਾਂ ਦਾ ਪੂਰਾ ਖਾਣ ਪੀਣ ਦਾ ਜਿਹੜਾ ਬੰਦੋਬਸਤ ਉਹ ਕੀਤਾ ਗਿਆ ਹੈ। ਅੱਜ ਜਿਹੜਾ ਕਿਸਾਨ ਜਿਹੜੇ ਨੇ ਉਹ ਕੂਚ ਕਰ ਰਹੇ ਨੇ, ਉਹ ਅੱਜ ਹਰਿਆਣਾ ਦੇ ਵਿੱਚ ਹੀ ਰੁਕਣਗੇ ਔਰ ਉਹਨਾਂ ਦੇ ਇੱਥੇ ਰਹਿਣ ਖਾਣ ਪੀਣ ਦਾ ਸਾਰਾ ਬੰਦੋਬਸਤ ਕੀਤਾ ਗਿਆ ਹੈ। ਔਰ ਇਸ ਵਕਤ ਇਹ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਲਈ ਕਿਸਾਨ ਜਿਹੜੇ ਪੰਜਾਬ ਤੋਂ ਆਏ ਨੇ, ਜਿਹੜਾ ਕਾਫਲਾ ਹੈ ਉਸ ਦੇ ਲਈ ਇੱਥੇ ਜਿਹੜਾ ਲੰਗਰ ਪਕਾਇਆ ਜਾ ਰਿਹਾ ਹੈ। ਰੋਟੀਆਂ ਜਿਹੜੀਆਂ ਉਹ ਇੱਥੇ ਪਿੰਡ ਦੇ ਜਿਹੜੇ ਲੋਕ ਨੇ ਇਕੱਠੇ ਹੋ ਕੇ ਸੇਵਾ ਕਰ ਰਹੇ ਨੇ ਔਰ ਇਹ ਜਿਹੜੀ ਪੰਜਾਬੀਅਤ ਹੈ ਉਹ ਝਲਕਦੀ ਹੈ ਇਹਨਾਂ ਦੇ ਵਿੱਚ ਵੀ, ਕਿਉਂਕਿ ਹਰਿਆਣਾ ਭਾਵੇਂ ਸਰਹੱਦਾਂ ਨੇ ਸਾਨੂੰ ਵੱਖ ਕਰ ਦਿੱਤਾ, ਪਰ ਦਿਲ ਅੱਜ ਵੀ ਹਰਿਆਣਾ ਦੇ ਵਿੱਚ ਉਹੀ ਪੰਜਾਬੀ ਇੱਕੋ ਜਿਹੇ ਨੇ। ਉਹਨਾਂ ਦੀ ਜਿਹੜੀ ਇਕਜੁੱਟਤਾ ਹੈ, ਉਹਨਾਂ ਦਾ ਪਿਆਰ ਹੈ, ਉਹ ਅੱਜ ਵੀ ਓਨਾ ਹੀ ਝਲਕਦਾ ਹੈ।